ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਆ? ਉਮੀਦ ਕਰਦੇ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਇੱਕੀ ਤਰੀਕ ਤੇ ਮੱਸਿਆ ਦਾ ਦਿਹਾੜਾ ਗਾ, ਤੇ ਅੱਜ ਹੋਆ ਗਈ ਸਰਾਧਾਂ ਦੀ ਮਾਵਸ ਆ ਗਈ, ਤੇ ਅੱਜ ਦੁਸਹਿਰੇ 'ਚ ਦਸ ਦਿਨ ਰਹਿ ਗਏ, ਤੇ ਅੱਜ ਬੀਜਣਗੇ ਨਾ ਜੌਂ, ਤੇ ਆਪਾਂ ਦਿਨ 'ਚ ਅੱਜ ਜੌਂ ਵੀ ਬੀਜਾਂਗੇ। ਤੇ ਆਪਾਂ ਸਵੇਰੇ ਅੱਜ ਉੱਠੇ ਸੀ ਚਾਰ ਵਜੇ, ਤੇ ਆਪਾਂ ਨੇ ਖੇਤ ਮੱਥਾ ਟੇਕਣ ਜਾਣਾ ਸੀ, ਤਾਂ ਕਰਕੇ ਆਪਾਂ ਅੱਜ ਸੁਨੇਹਾ ਉੱਠ ਖੜੇ ਤੇ ਤੇ ਉਧਰਲੇ ਘਰ ਆਪਾਂ ਨਿਬੇੜਿਆ ਇਹ ਕੰਮ। ਆਪਾਂ ਖੇਤ ਵੀ ਮੱਥਾ ਟੇਕ ਕੇ ਆਏ, ਤੇ ਛੇ ਵਜੇ ਹੋਏ ਨੇ, ਆਪਾਂ ਛੇ ਵਜੇ ਨੂੰ ਖੇਤ ਵੀ ਮੱਥਾ ਟੇਕਦਾ, ਤੇ ਆਪਾਂ ਨਹਾ ਵੀ ਲਏ ਸੀ, ਆਪਾਂ ਨਹਾ ਕੇ ਸੁਨੇਹੀ ਮੱਥਾ ਟੇਕ ਕੇ ਆਏ। ਤੇ ਤੇ ਹੁਣ ਆਪਾਂ ਇੱਧਰਲੇ ਘਰ ਕਰ ਦਿਆਂਗੇ ਕੰਮ, ਫੇਰ ਦੁਬਾਰੇ ਉੱਧਰਲੇ ਘਰ ਜਾਵਾਂਗੇ। ਤੇ ਇੱਧਰ ਮੈਨੂੰ ਐਂ ਮੈਂ ਕਿਹਾ ਚੱਲ ਆਪਾਂ ਝਾੜੂ ਪੋਚਾ ਕਰ ਜਾਣੇ ਆਗੇ ਨੇ ਨੇ ਆਪ ਚੱਲ ਗੱਡੀ 'ਤੇ ਕਵਰ ਪਾਉਣ ਵਾਲਾ ਪਿਆ ਸੀ, ਤੇ ਕੱਲ੍ਹ ਦੀ ਗੱਡੀ ਆਈ ਖੜ੍ਹੀ ਤੀ। ਮੈਂ ਕਿਹਾ ਚੱਲ ਆਪਾਂ ਨੇ ਕਵਰ ਪਾ ਦੇਣੇ ਹੈਗੇ ਗੱਡੀ 'ਤੇ, ਨੇ ਆਪਾਂ ਝਾੜੂ ਪੋਚਾ ਲਾ ਦਾਂਗੇ। ਤੇ ਇਕੱਲੇ ਜਾਣੇ ਤੋਂ ਕਵਰ ਪੈਂਦਾ ਤਾਂ ਮਸੀਂ ਹੈਗਾ। ਚਲੋ ਮੈਨੂੰ ਫਿਰ ਵੀ ਹਿਸਾਬ ਜਾ ਰਿਹਾ ਹੈਗਾ, ਮੈਂ ਪਾ ਦੇਣੀ ਹੈਗੀ ਕਵਰ। ਤੇ ਜ਼ਿਆਦਾਤਰ ਗੱਡੀ 'ਤੇ ਕਵਰ ਮੈਂ ਹੀ ਪਾਉਣੀ ਹੈਗੀ, ਕੋਈ ਹੋਰ ਕਵਰ ਪਾਉਂਦੀ ਨਹੀਂ ਹੈਗਾ, ਐਂ ਖੜਾ ਜਾਂਦੇ ਨੇ ਬਸ ਗੱਡੀ ਨੂੰ, ਤੇ ਕਵਰ ਦਾ ਘੱਟ ਹੀ ਪਾਉਂਦੇ ਨੇ। ਤੇ ਮੈਨੂੰ ਐਂ ਹੁੰਦਾ ਵੀ ਗਰਦੀ ਜਿਹੀ ਪਊਗੀ, ਚੱਲ ਮੈਨੂੰ ਜ਼ਿਆਦਾ ਚੀਜ਼ ਹੀ ਸੰਭਾਲਣ ਦਾ ਚਾਅ ਹੁੰਦਾ ਗਾ, ਮੈਂ ਚੀਜ਼ ਹਰੇਕ ਚੀਜ਼ ਹੀ ਸਾਂਭ ਕੇ ਰੱਖਦੀ ਹੈਗੀ। ਕੋਈ ਜੇ ਟਰੈਕਟਰ 'ਤੇ ਵੀ ਕਵਰ ਪਾਉਣਾ ਤਾਂ ਵੀ ਮੈਂ ਪਾਉਣੀ ਹੈਗੀ, ਤੇ ਇਹ ਮੇਰੀ ਜ਼ਿੰਮੇਦਾਰੀ ਹੈਗੀ ਕਵਰ ਪਾਉਣ ਦੀ ਤੇ ਚੀਜ਼ ਸੰਭਾਲਣ ਦਾ। ਐਂ ਹੁੰਦਾ ਵੀ ਚੀਜ਼ ਸਮੀ ਰਹਿੰਦੀ ਹੈਗੀ। ਚੱਲ ਆ ਜੇ ਆਪਾਂ ਕਵਰ ਪਾ ਦਈਏ ਨਾ, ਚੀਜ਼ ਸਮੀ ਰਹਿੰਦੀ ਹੈਗੀ, ਤੇ ਆਪਾਂ ਢੱਕ ਕੇ ਰੱਖਦੇ ਆ ਹਰੇਕ ਚੀਜ਼ ਕਵਰ ਪਾ ਕੇ। ਤੇ ਹੁਣ ਆਪਾਂ ਲਾਉਣੇ ਹੈਗੇ ਫਿਰ ਝਾੜੂ ਪੋਚਾ, ਤੇ ਵੱਜੇ ਹੁਣ ਛੇ ਕੁ ਵੱਜ ਰਹੇ ਨੇ। ਤੇ ਆਪਾਂ ਸਾਹਿਬਜੋਤ ਨੇ ਅੱਜ ਜਾਣਾ ਨਹੀਂ ਹੈਗਾ ਸਕੂਲ, ਸਾਹਿਬਜੋਤ ਨੂੰ ਅੱਜ ਐਤਵਾਰ ਕਰਕੇ ਛੁੱਟੀ ਹੈਗੀ, ਤੇ ਨਹੀਂ ਤਾਂ ਹੁਣ ਆਪਾਂ ਸਾਹਿਬਜੋਤ ਨੂੰ ਤਿਆਰ ਕਰਦੇ। ਤੇ ਹੁਣ ਆਪਾਂ ਸਾਹਿਬਜੋਤ ਨੂੰ ਝਾੜੂ ਪੋਚਾ ਕਰਕੇ ਫੇਰ ਤਿਆਰ ਕਰ ਦਾਂਗੇ। ਚਲੋ ਅੰਨੇ ਆਪਾਂ ਇਹ ਕੰਮ ਕਰ ਲੈਣੇ ਹੈਗੇ, ਤੇ ਕਿਉਂਕਿ ਉੱਧਰ ਫਿਰ ਦੂਜੇ ਘਰ ਵੀ ਧੁੱਪ ਜਿਹੀ ਚੜ੍ਹ ਜਾਂਦੀ ਹੈਗੀ, ਤੇ ਆਪਾਂ ਇੱਧਰ ਜਲਦੀ ਕੰਮ ਨਿਬੇੜ ਕੇ ਉੱਧਰ ਜਾਣਾ ਗਾ ਫਿਰ। ਸਾਹਿਬਜੋਤ ਨੂੰ ਤਾਂ ਨਹੀਂ ਨਵਾ ਦਿੰਦੇ ਹੈਗੇ, ਜੇ ਜਵਾਕ ਨੂੰ ਨਵਾ ਦੇ ਕੰਮ ਜੇ ਨਿਬੜ ਜਾਂਦੇ ਨੇ, ਫਿਰ ਸਾਰਾ ਦਿਨ ਜਵਾਕ ਕਿਤੇ ਮਰਜ਼ੀ ਖੇਡਦਾ ਫਿਰੀ ਜਾਵੇ। ਤੇ ਆਪਾਂ ਇਹ ਕਵਰ ਵੀ ਥੋੜ੍ਹਾ ਜਿਹਾ ਪਤਾ ਨਹੀਂ ਆਪਾਂ ਲਿਆਂਦਾ ਤਾਂ ਗੱਡੀ ਦਾ ਇਹੀ ਗੱਡੀ ਦਾ ਸੀ, ਥਾਰ ਗੱਡੀ ਦੀ। ਇਹ ਥੋੜ੍ਹਾ ਜਿਹਾ ਵੱਡਾ ਹੈਗਾ, ਖੁੱਲ੍ਹਾ ਡੁੱਲਾ ਜਿਹਾ ਕਵਰ ਹੈਗਾ। ਇਹ ਕੁੰਡੀਆਂ ਜਿਹੀਆਂ ਹੁੰਦੀਆਂ ਨੀਚੇ, ਉਹ ਪਾ ਕੇ ਉਹ ਕਰਨਾ ਪੈਂਦਾ ਗਾ, ਬਲ ਜੇ ਪੈਂਦੇ ਨੇ ਤੇ ਫਸਾਉਣਾ ਜਿਹਾ ਪੈਂਦਾ ਗਾ, ਫਿਰ ਮਾੜਾ ਜਿਹਾ ਸੈੱਟ ਜਿਹਾ ਹੁੰਦਾ ਗਾ। ਖੁੱਲ੍ਹਾ ਡੁੱਲਾ ਜਿਹਾ ਜ਼ਿਆਦਾ ਹੈਗਾ, ਪਤਾ ਨਹੀਂ ਗਲਤ ਆ ਗਿਆ ਇਹ ਕਵਰ, ਪਤਾ ਨਹੀਂ ਇਹੀ ਗੱਡੀ ਦਾ ਗਾ, ਉਹ ਥੋੜ੍ਹਾ ਜਿਹਾ ਵੱਡਾ ਜ਼ਿਆਦਾ ਹੈਗਾ।
ਤੇ ਆਪਾਂ ਨੇ ਪਾਤਾ ਕਵਰ। ਚਾਰ ਵਜੇ ਉੱਠ ਕੇ ਨਾ ਆਪਾਂ ਉੱਧਰ ਹੀ ਵਗ ਗਏ ਸੀ। ਕੁਛ ਅੱਜ ਮੇਰਾ ਸਰੀਰ ਜਾਣੀ ਸੈੱਟ, ਖੰਘ ਜ਼ੁਕਾਮ ਜਿਹਾ ਹੋ ਰਿਹਾ ਗਾ। ਚਾਰ ਵਜੇ ਉੱਠ ਕੇ ਆਪਾਂ ਹੀ ਵਗ ਗਏ ਸੀ ਉੱਧਰਲੇ ਘਰ, ਤੇ ਹੁਣ ਆਪਾਂ ਇੱਧਰ ਚਾਦਰਾਂ ਵੀ ਲੋਟ ਕਰਕੇ ਵਿਛਾਉਣੇ ਆ ਬੈੱਡ ਦੀਆਂ, ਤੇ ਕੰਬਲ ਕੰਬਲ ਵੀ ਚੱਕ ਦਿਆਂਗੇ। ਤੇ ਰਾਤ ਆਪਾਂ ਇੱਧਰ ਟਾਈਲਾਂ ਧੋ ਕੇ ਪਏ ਸੀ ਵਿਹੜਾ, ਤੇ ਮੰਜਾ ਇਸ ਕਰਕੇ ਅੰਦਰ ਲਾਤਾ ਸੀ, ਨਹੀਂ ਤਾਂ ਆਪਣਾ ਇੱਥੇ ਹਾਲ ਦੇ ਵਿੱਚ ਹੀ ਖੜਾ ਰਹਿੰਦਾ ਗਾ ਮੰਜਾ ਵੀ। ਤੇ ਹੁਣ ਆਪਾਂ ਚਾਦਰਾਂ ਵੀ ਝਾੜ ਕੇ ਵਿਛਾਉਣੇ ਆਗੇ, ਤੇ ਸਵੇਰ ਤਾਂ ਆਪਾਂ ਉੱਠ ਕੇ ਹੀ ਵਗ ਜਾਂਦੇ ਆਂਗੇ ਸੁਨੇਹੀ। ਤੇ ਆਪਾਂ ਕੰਬਲ ਦੀ ਮਾਰ ਲੈਂਦੇ ਹਾਂ ਤੈਅ, ਤੇ ਬੈੱਡ ਦੀਆਂ ਚਾਦਰਾਂ ਲੋਟ ਕਰਕੇ ਵਸਾ ਦੇਣੇ ਹੈਗੇ ਮਾੜਾ ਜਿਹਾ ਝਾੜ ਕੇ ਜੇ। ਸਰਾਣੇ ਜੀ ਵੀ ਪਤਾ ਨਹੀਂ ਕੀ ਗੱਲ ਆ, ਪਿਚਕ ਜਿਹੇ ਛੇਤੀ ਜਾਂਦੇ ਨੇ, ਕਿੰਨੀ ਸਪੰਜ ਦੇ ਲਿਆ ਧੁੱਪ 'ਚ ਧਰ ਕੇ ਜੇ ਫੁੱਲਦੇ ਨੇ। ਤੇ ਇਹਨਾਂ ਨੂੰ ਵੀ ਅੱਜ ਧੁੱਪ 'ਚ ਹੀ ਧਰਾਂਗੇ, ਤੇ ਨਹੀਂ ਪਿਚਕ ਜਿਹੇ ਜਾਂਦੇ ਨੇ। ਤੇ ਆਪਾਂ ਹੁਣ ਚਾਦਰ ਝਾੜ ਕੇ ਵਸਾ ਲੈਣੇ ਆ। ਬੈੱਡ ਦੇ ਗੱਦੇ ਦਾ ਕਵਰ ਆ ਉਹ ਵੀ ਇਕੱਠਾ ਹੋ ਜਾਂਦਾ ਗਾ। ਤੇ ਇਹਨੇ ਆਪਾਂ ਥੱਲੜਾ ਕਵਰ ਲੋਡ ਕਰ ਦਾਂਗੇ ਗੱਦੇ ਦਾ, ਨੇ ਆਪਾਂ ਚਾਦਰ ਵਸਾ ਦਿੰਦੇ ਹੈਗੇ ਝਾੜ ਕੇ। ਸਿੰਗਲ ਗੱਦਾ ਗਾ ਜਿਹੜਾ, ਇਹਦਾ ਚੱਕਣਾ ਵੀ ਔਖਾ ਗਾ, ਨਿੱਗਰ ਬਹੁਤ ਹੈਗਾ। ਇਹ ਤਾਂ ਇਹ ਵੀ ਨਹੀਂ ਬਾਹਰ ਕੱਢ ਕੇ ਹਵਾ ਲਵਾ ਦਾਂਗੇ, ਤੇ ਇਕੱਲੇ ਬੰਦੇ ਤੋਂ ਤਾਂ ਚੱਕੀ ਨਹੀਂ ਆਉਂਦਾ ਹੈਗਾ, ਥੋੜ੍ਹਾ ਜਿਹਾ ਨਿੱਗਰ ਜ਼ਿਆਦਾ ਹੈਗਾ। ਤੇ ਹੁਣ ਆਪਾਂ ਵਸਾ ਦੇਣਾ ਗੇ ਚਾਦਰ। ਉੱਧਰ ਦੂਜੇ ਕਮਰੇ 'ਚ ਸਾਹਿਬ ਜੀ ਨੇ ਟੀ ਵੀ ਲਾ ਰੱਖਿਆ ਤੇ ਉਹ ਜੀ ਆਵਾਜ਼ ਬਹੁਤ ਵੱਡੀ ਕਰ ਰੱਖੀ ਤੇ ਗਾਣੇ ਚਲਾ ਰੱਖੇ, ਤੇ ਤਾਂ ਕਰਕੇ ਆਪਾਂ ਨੇ ਪਹਿਲਾਂ ਜਿਹੜੀ ਆਵਾਜ਼ ਲੱਗੀ ਹੋਈ ਸੀ ਉਹ ਬੰਦ ਕਰਤੀ, ਹੁਣ ਆਪਾਂ ਦੁਬਾਰਾ ਲਾਈ ਹੈਗੀ। ਸਾਹਿਬਜੋਤ ਨੂੰ ਕਿੰਨਾ ਮਰਜ਼ੀ ਕਹਿ ਦੇ ਵੀ ਆਵਾਜ਼ ਛੋਟੀ ਕਰ ਲਓ, ਉਹਨੇ ਜ਼ਿਆਦਾ ਵੱਡੀ ਰੱਖਦਾ ਗਾ ਉਹ ਆਵਾਜ਼। ਤੇ ਜਵਾਕ ਕਿੱਥੇ ਆਖੇ ਲੱਗਦੇ ਨੇ ਹਨਾ, ਆਵਾਜ਼ ਵੱਡੀ ਹੋਈ ਰੱਖਦੇ ਨੇ। ਚਾਦਰ ਵਸਾ ਤੀ, ਹੁਣ ਆਪਾਂ ਲਾ ਦੇਣੇ ਹੈਗੇ ਝਾੜੂ। ਥਾਂ ਥਾਂ 'ਤੇ ਸਾਹਿਬਜੋਤ ਦੇ ਬੂਟ ਪਏ ਨੇ ਧਰੇ ਤੇ ਸਕੂਲ ਵਾਲੇ, ਉੱਧਰੋਂ ਚਿੱਟੇ ਬੂਟ ਲਿਆਂਦੇ ਨੇ ਚੱਕ ਕੇ। ਤੇ ਇੱਧਰ ਆਪਾਂ ਅੰਦਰ ਸਟੈਂਡ ਹੈਗਾ ਆਪਣੇ ਅੰਦਰ, ਇਹ ਕਮਰੇ ਦੇ ਨਾਲ ਲੱਗਮਾ ਆਪਣੇ ਸਟੋਰ ਵੀ ਹੈਗਾ, ਤੇ ਕਮਰੇ ਦੇ ਵਿੱਚ ਹੀ ਹੈਗਾ ਅੱਗੇ ਪੇਟੀਆਂ ਨਵਾਰੀਆਂ ਵਾਲਾ ਸਟੋਰ। ਤੇ ਉੱਥੇ ਆਪਣਾ ਸਟੈਂਡ ਧਰਿਆ ਹੋਇਆ ਹੈਗਾ ਚਿੱਟੀ ਜੋੜੇ ਵਾਲਾ, ਉਹਦੇ ਵਿੱਚ ਆਪਾਂ ਬੂਟ ਰੱਖੇ। ਤੇ ਹੁਣ ਆਪਾਂ ਲਾਉਣੇ ਹੈਗੇ ਝਾੜੂ। ਚਾਹ ਵਾਲੇ ਗਲਾਸ ਵੀ ਵਾਲੇ ਅੰਦਰ ਹੀ ਪਏ ਤੇ ਚੱਕਣ ਵਾਲੇ।
ਤੇ ਆਪਣਾ ਇੱਕ ਕਮਰੇ 'ਚ ਲੱਗ ਗਿਆ ਝਾੜੂ, ਹੁਣ ਆਪਾਂ ਲਾਉਣੇ ਗੇ ਦੂਜੇ ਕਮਰੇ 'ਚ। ਪਹਿਲਾਂ ਨਾ ਸਾਡੇ ਕਰੰਟ ਪਤਾ ਨਹੀਂ ਕਿਉਂ ਆ ਰਿਹਾ ਸੀ, ਤੇ ਆਪਣੀ ਪੌੜੀਆਂ ਵਾਲੀ ਸਟੀਲ ਦੀ ਗਰਿੱਲ, ਉਹਦੇ ਵਿੱਚ ਕਰੰਟ ਹੀ ਆ ਰਿਹਾ ਸੀ। ਤੇ ਬਹੁਤ ਦਿਨਾਂ ਤੋਂ ਜਿੱਦੇ ਦੇ ਮੀਂਹ ਪੈਣ ਲੱਗੇ ਤੇ ਉੱਦੇ ਦਾ ਕਰੰਟ ਆਉਂਦਾ ਸੀ ਆਪਣੇ। ਤੇ ਉਹ ਕਿਸੇ ਨੂੰ ਨੁਕਸ ਲੱਭੀ ਨਹੀਂ ਹੈਗਾ ਵੀ ਇਹ ਕਾਹਦੇ ਕਾਰਨ ਆਉਂਦਾ ਗਾ। ਸਮਾਂ ਇੱਕ ਮਿਸਤਰੀ ਆਏ ਸੀ, ਉਹ ਆਪਣੇ ਘਰ ਦੀ ਕੇਬਲ ਵੀ ਕੱਟ ਗਿਆ ਤੇ ਕਹਿੰਦਾ ਤੁਹਾਡੇ ਘਰ 'ਚ ਹੀ ਕੋਈ ਫਿਟਿੰਗ 'ਚ ਉਹ ਹੋ ਰਿਹਾ ਹੈਗਾ ਵੀ ਕੋਈ ਮੇਖ ਮੇਖ ਲੱਗੀ ਹੋਣੀ ਜਾਂ ਕਿਵੇਂ ਵੀ ਫਿਟਿੰਗ ਕਰਨ ਵੇਲੇ ਜਾਂ ਜੋੜ ਨੰਗਾ ਹੋਣਾ, ਵੀ ਤਾਂ ਕਰਕੇ ਤੁਹਾਡੇ ਘਰੇ ਅਰਥ ਹੋ ਰਿਹਾ ਗਾ। ਤੇ ਉਹਦਾ ਆਪਾਂ ਨੂੰ ਪਤਾ ਹੀ ਨਹੀਂ ਲੱਗਿਆ ਹੈਗਾ। ਫਿਰ ਨਾ ਇਹ ਆਪ ਹੀ ਚੈੱਕ ਕਰਨ ਲੱਗ ਗਏ, ਮਿਸਤਰੀ ਬੁਲਾ ਲਏ ਜਿਹੜੇ ਆਪਣੀ ਫਿਟਿੰਗ ਕਰਕੇ ਗਏ ਸੀ। ਤੇ ਹੌਲੀ ਹੌਲੀ ਪਤਾ ਲੱਗਿਆ ਜਿਹੜਾ ਆਪਣਾ ਉਹ ਲੱਗਿਆ ਸੀ ਬਕਸਾ, ਜਿੱਥੇ ਮੀਟਰ ਲੱਗੇ ਹੋਏ ਨੇ ਆਪਣੇ ਬਾਹਰੇ, ਆਪਣੇ ਬਾਹਰ ਮੀਟਰ ਲੱਗੇ ਹੋਏ ਨੇ ਨਾ, ਘਰਾਂ ਤੋਂ ਬਾਹਰ ਲੱਗੇ ਹੋਏ ਨੇ, ਉਹ ਬਕਸੇ ਦੇ ਵਿੱਚ ਹੀ ਕੋਈ ਕੇਬਲ ਲੱਗ ਰਹੀ ਸੀ, ਜੋੜ ਨੰਗਾ ਤੀ ਕੋਈ। ਉਹ ਬਕਸੇ ਦੇ ਵਿੱਚ ਕਰਕੇ ਨਾਲ ਲੱਗੀ ਹੋਈ ਸੀ ਬਕਸੇ ਤੋਂ, ਬਕਸੇ 'ਚ ਵੀ ਕਰੰਟ ਸੀ, ਤਾਂ ਕਰਕੇ ਸਾਰੇ ਘਰਾਂ 'ਚ ਕਰੰਟ ਆ ਰਿਹਾ ਸੀ, ਕਹਿੰਦੇ ਅਰਥ ਹੋ ਗਿਆ ਵੀ। ਤੇ ਉਹ ਹੁਣ ਉਹ ਜਦੋਂ ਕੇਬਲ 'ਚ ਮਾੜਾ ਜਿਹਾ ਲੋਟ ਕਰੀ ਤੇ ਮਿਸਤਰੀ ਲੋਟ ਕਰਕੇ ਗਿਆ, ਜੋੜ 'ਤੇ ਚੇਪੀ ਚੇਪੀ ਲਾ ਕੇ ਗਿਆ, ਟੇਪ ਰੋਲ ਜਿਹੀ ਲਾ ਗਿਆ ਜਦੋਂ ਜੋੜ 'ਤੇ। ਤੇ ਉਸ ਤੋਂ ਬਾਅਦ ਹੁਣ ਆਪਣੇ ਘਰਾਂ 'ਚੋਂ ਕਰੰਟ ਆਉਣੋਂ ਹਟਿਆ ਗਾ। ਤੇ ਮੈਨੂੰ ਇੰਨੀ ਟੈਨਸ਼ਨ ਜਿਹੀ ਹੋ ਗਈ, ਮੈਂ ਕਿਹਾ ਲੈ ਬੰਦਾ ਕੰਮ ਹੀ ਵੱਧ ਗਿਆ। ਤੇ ਵੀ ਹੁਣ ਉਹ ਕਰਨ ਪੈਣਗੇ ਮਿਸਤਰੀ ਫਿਟਿੰਗ ਸਾਰੀ ਪੱਟ ਕੇ ਮਾਰਨ ਤੇ ਵੀ ਤਾਰਾਂ ਤਾਰਾਂ ਕੱਢ ਕੇ ਚੈੱਕ ਕਰਨ ਲੱਗ ਜਾਣ। ਤੇ ਪਰ ਆਪਣੇ ਕੋਈ ਨੁਕਸ ਨਹੀਂ ਤੀ। ਤੇ ਮੀਟਰ ਦੇ ਬਕਸਾ ਹੁੰਦਾ ਜਿਹੜਾ, ਉਹਦੇ ਵਿੱਚ ਹੀ ਕੇਬਲ ਲੱਗ ਰਹੀ ਸੀ, ਕੋਈ ਟੁੱਟ ਕੇ ਲੱਗ ਰਹੀ ਸੀ, ਪਤਾ ਨਹੀਂ ਕਿਵੇਂ ਲੱਗੀ ਹੋਈ ਤੀ, ਇਹ ਪਤਾ ਨਹੀਂ ਹੈਗਾ, ਉਹਦੇ ਕਾਰਨ ਹੀ ਕਰੰਟ ਆ ਰਿਹਾ ਸੀ। ਤੇ ਹੁਣ ਠੀਕ ਆ, ਜਦੋਂ ਮਿਸਤਰੀ ਡਿਊਟੀ ਵਾਲੇ ਆਏ ਸੀ ਤੇ ਉਹ ਦੇਖ ਕੇ ਗਏ ਨੇ ਤੇ ਹੁਣ ਲੋਟ ਹੋ ਗਈ। ਇਹ ਚਾਰ ਪੰਜ ਘਰ ਸੀ ਆਪਣੇ ਲਵੇ ਲਵੇ, ਘਰ ਨਾਲ ਘਰ ਲੱਗਦੇ, ਸਭ ਦੇ ਘਰਾਂ 'ਚ ਕਰੰਟ ਆ ਰਿਹਾ ਸੀ। ਤੇ ਦੋ ਤਿੰਨ ਵਾਰੀ ਤਾਂ ਇਹ ਆਪਾਂ ਨੂੰ ਵੀ ਸਾਂਟ ਜਿਹੀ ਲੱਗ ਜਾਂਦੀ ਹੈ ਕਰੰਟ ਦੀ, ਜੇ ਗਰਿੱਲ 'ਤੇ ਹੱਥ ਲਾ ਲੈਂਦੇ ਆ ਕਰੰਟ ਜਿਹਾ ਮਾਰਦੀ ਆ, ਝਟਕਾ ਜਿਹਾ ਪੈਂਦਾ ਹੁੰਦਾ ਸੀ। ਤੇ ਹੁਣ ਆਪਣਾ ਕਈ ਦਿਨਾਂ ਤੋਂ ਹੁਣ ਠੀਕ ਆ, ਹੁਣ ਨਹੀਂ ਕੋਈ ਉਹ ਹੈਗਾ। ਉਹ ਡਰ ਵੀ ਲੱਗਦਾ, ਨਿੱਕਾ ਬੱਚਾ ਗਾ ਹਨਾ, ਸਾਹਿਬਜੋਤ ਵੀ ਨਿਆਣੀ ਹੈਗਾ, ਤੇ ਉਹ ਨੰਗੇ ਪੈਰੀਆਂ ਹੀ ਚੜ੍ਹ ਜਾਂਦਾ ਸੀ ਪੌੜੀਆਂ 'ਤੇ। ਜਵਾਕ ਆ ਗਰਿੱਲ ਨੂੰ ਹੱਥ ਲਾ ਕੇ ਚੜ੍ਹਦਾ, ਊਂ ਚੜ੍ਹਦਾ ਵੀ ਨਹੀਂ ਹੈਗਾ। ਜਵਾਕ ਨੂੰ ਕਿੰਨੀ ਕਹਿ ਦਈਏ ਵੀ ਗਰਿੱਲ 'ਤੇ ਹੱਥ ਨਾ ਲਾਈ, ਹਾਂ ਡਰ ਜਿਹਾ ਰਹਿੰਦਾ ਸੀ। ਮੈਨੂੰ ਤਾਂ ਹਾਲੇ ਵੀ ਡਰ ਜਿਹਾ ਲੱਗੀ ਜਾਂਦਾ ਨੇ, ਕਰੰਟ ਨਹੀਂ ਆਉਂਦਾ ਹੈਗਾ। ਮੈਂ ਤਾਂ ਹੁਣ ਵੀ ਚੱਪਲਾਂ ਜਿਹੀਆਂ ਪਾ ਕੇ ਉਹ ਕਰਦੀ ਹੈਗੀ, ਪਰ ਹੁਣ ਕਰੰਟ ਹੈ ਨਹੀਂ ਗਾ ਬਿਲਕੁਲ ਵੀ, ਹੁਣ ਠੀਕ ਹੈਗਾ। ਇੱਕ ਦਿਨ ਤਾਂ ਮੈਂ ਪੌੜੀਆਂ 'ਤੇ ਪੋਚਾ ਵੀ ਨਹੀਂ ਲਾਇਆ, ਮੈਨੂੰ ਲੱਗੇ ਵੀ ਇਹਦੇ ਵਿੱਚ ਕਰੰਟ ਹੈਗਾ। ਹੁਣ ਪੋਚਾ ਲਾਉਣੀ ਹੁੰਦੀ, ਹੁਣ ਤਾਂ ਕੋਈ ਉਹ ਨਹੀਂ ਹੈਗਾ, ਹੁਣ ਤਾਂ ਕਦੇ ਸਾਟ ਜਿਹੀ ਵੀ ਨਹੀਂ ਮਾਰੀ ਹੈਗੀ, ਦੋ ਤਿੰਨ ਦਿਨਾਂ ਤੋਂ ਬਿਲਕੁਲ ਠੀਕ ਹੈਗਾ। ਇਹ ਮੀਂਹਾਂ ਜਿਹਾ ਕਰਕੇ ਸਭ ਦੇ ਕੋਠੇ ਗਿੱਲੇ ਸੀ, ਗਲੀਆਂ ਗਿੱਲੀਆਂ, ਤੇ ਉਹਦੇ ਕਰਕੇ ਉਹ ਹੋ ਰਿਹਾ ਸੀ, ਅਰਥ ਜਿਹਾ ਹੋ ਗਿਆ ਫਿਰ।
ਤੇ ਹੁਣ ਆਪਣਾ ਅੰਦਰੋਂ ਤਾਂ ਸਾਰੇ ਲੱਗ ਗਿਆ ਝਾੜੂ। ਹੁਣ ਆਪਾਂ ਹਾਲ ਚ ਲਾ ਰਹੇ ਸੀ ਝਾੜੂ, ਹਾਲ 'ਚ ਵੀ ਲੱਗ ਗਿਆ ਬਸ। ਤੇ ਆਪਾਂ ਵੀ ਜਿਹੜੀ ਮੂਹਰੋਂ ਗਲੀ ਹੈਗੀ ਆਪਣੀ ਗਲੀ ਵੀ ਸੰਭਰ ਦਾਂਗੇ ਬਾਹਰ ਮੂਹਰੋਂ। ਤੇ ਆਪਣਾ ਝਾੜੂ ਲੱਗ ਗਿਆ, ਫੇਰ ਚੱਲਾਂਗੇ ਆਪਾਂ ਉੱਧਰਲੇ ਘਰ। ਤੇ ਹੁਣ ਪਹਿਲਾਂ ਸਾਹਿਬ, ਹੁਣ ਆਪਾਂ ਝਾੜੂ ਲਾ ਕੇ ਸਭ ਤੋਂ ਪਹਿਲਾਂ ਤਾਂ ਆਪਾਂ ਸਾਹਿਬਜੋਤ ਨੂੰ ਨਵਾਵਾਂਗੇ, ਫਿਰ ਉਸ ਤੋਂ ਬਾਅਦ ਜਾਵਾਂਗੇ ਆਪਾਂ ਦੂਜੇ ਘਰ। ਫਿਰ ਚੱਲਦੇ ਆਪਾਂ ਦੂਜੇ ਘਰੇ। ਸਾਢੇ ਕੁ ਛੇ ਦਾ ਟਾਈਮ ਹੋ ਰਿਹਾ ਗਾ ਹੁਣ, ਤੇ ਸੱਤ ਕੁ ਵਜੇ ਨੂੰ ਤਾਂ ਆਪਾਂ ਉੱਧਰਲੇ ਘਰ ਵੀ ਵਗ ਜਾਂਗੇ। ਉੱਧਰਲੇ ਘਰ ਕਰਦੇ ਹਾਂ ਕੰਮ ਫਿਰ। ਉੱਧਰ ਤਾਂ ਹੁਣ ਧੁੱਪ ਵੀ ਪੂਰੀ ਆ ਰਹੀ ਹੋਣੀ, ਉੱਧਰ ਚੜ੍ਹਦੀ ਧੁੱਪ ਆਉਂਦੀ ਹੈਗੀ ਆਪਣੇ, ਐ ਪੂਰੀ ਆ ਰਹੀ ਹੋਣੀ ਧੁੱਪ, ਸਾਹਮਣੇ ਸੂਰਜ ਆਉਂਦਾ ਗਾ। ਹੁਣ ਆਪਾਂ ਉੱਧਰ ਜਾ ਕੇ ਡੰਗਰ ਪਸ਼ੂ ਨਵਾਵਾਂਗੇ। ਚਾਰ ਵਜੇ ਪਾਏ ਤੇ ਕੱਖ ਕੰਡਾ।